ਜਿਹੜਾ ਸ਼ੰਭੂ ਥਾਣੇ ਅੱਗੇ ਲੱਗਣਾ ਸੀਗਾ ਧਰਨਾ, ਉਹਨੂੰ ਖਤਮ ਕਰਾਉਣ ਵਾਸਤੇ ਮੈਂ ਜਿਵੇਂ ਤੁਹਾਨੂੰ ਕੱਲ ਵੀ ਕਿਹਾ ਸੀਗਾ ਵੀ ਭਗਵੰਤ ਮਾਨ ਦੇ ਰਾਜ ਨਹੀਂ ਹੈਗਾ, ਇਹ ਪੁਲਿਸ ਰਾਜ ਬਣਾ ਦਿੱਤਾ ਗਿਆ। ਕੇਂਦਰ ਤੇ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਨੇ ਰਲ ਕੇ ਅੱਜ ਪੁਲਿਸ ਰਾਜ ਬਣਾਇਆ ਗਿਆ ਵਾ। ਔਰ ਉਹਦੇ ਤਹਿਤ ਹੀ ਅੱਜ ਸਵੇਰੇ ਬਹੁਤ ਸਾਰੇ ਦਰਜਨਾਂ ਕਿਸਾਨ ਲੀਡਰਾਂ ਨੂੰ ਘਰੋਂ ਗ੍ਰਿਫਤਾਰ ਕਰ ਲਿਆ ਗਿਆ, ਜਿਵੇਂ ਮਨਜੀਤ ਸਿੰਘ ਰਾਏ ਆ, ਦਲਬਾਰ ਸਿੰਘ ਗਿੱਲ ਆ, ਇਸ ਤਰੀਕੇ ਨਾਲ ਹਰਵਿੰਦਰ ਸਿੰਘ ਮਸਾਣੀਆਂ ਵਾ, ਕਾਕਾ ਸਿੰਘ ਕੋਟਲਾ ਵਾ, ਔਰ ਡੱਲੇਵਾਲ ਸਾਹਿਬ ਨੂੰ ਘਰੇ ਡਿਟੇਨ ਕੀਤਾ ਗਿਆ ਵਾ, ਹਰਦੋ ਝੰਡੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤਰੀਕੇ ਨਾਲ ਲਗਭਗ ਕਹਿ ਲਓ ਪੂਰੇ ਪੰਜਾਬ ਦੇ ਅੰਦਰ ਬਹੁਤ ਸਾਰੇ ਸ਼ਾਇਦ ਨਾਂ ਰਹਿ ਵੀ ਜਾਣ, ਦਰਜਨਾਂ ਗ੍ਰਿਫਤਾਰੀਆਂ ਜ਼ਿਲ੍ਹੇ ਵਾਲੇ, ਜ਼ੋਨਾਂ ਵਾਲੇ ਆਗੂਆਂ ਦੀਆਂ ਕੀਤੀਆਂ ਔਰ ਲਗਾਤਾਰ ਛਾਪੇਮਾਰੀ ਜਾਰੀ ਹੈਗੀ ਆ। ਅਸੀਂ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵੀ ਕੱਲ ਪੰਜਾਬੀਓ ਇਸ ਪੁਲਿਸ ਰਾਜ ਦੇ ਖਿਲਾਫ ਆਵਾਜ਼ ਚੱਕਣ ਲਈ, ਇਸ ਜ਼ਬਰ ਦੇ ਖਿਲਾਫ ਆਵਾਜ਼ ਚੱਕਣ ਲਈ ਔਰ ਜਮਹੂਰੀਅਤ ਬਹਾਲ ਕਰਨ ਲਈ ਜਿਹੜਾ ਵਾ ਸਾਨੂੰ ਪਿੰਡਾਂ ਤੋਂ ਨਿਕਲ ਕੇ ਸ਼ੰਭੂ ਵੱਲ, ਸ਼ੰਭੂ ਥਾਣੇ ਵੱਲ ਨੂੰ ਚਾਲੇ ਪਾਉਣੇ ਚਾਹੀਦੇ ਆ। ਔਰ ਜਿੱਥੇ ਸਰਕਾਰ ਜ਼ਬਰ ਕਰਕੇ ਰੋਕਦੀ ਆ, ਉੱਥੇ ਸਾਡਾ ਪੀਸਫੁਲੀ ਢੰਗ ਨਾਲ ਪ੍ਰਦਰਸ਼ਨ ਹੋਣਾ ਚਾਹੀਦਾ ਹੈ। ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਕੱਲ ਸਾਨੂੰ ਸ਼ੰਭੂ ਜਿਹੜਾ ਥਾਣੇ ਧਰਨਾ ਲੱਗਾ ਲਾਉਣਾ, ਉਧਰ ਨਿਕਲਣਾ ਚਾਹੀਦਾ। ਤੋ ਜਿੱਥੇ ਸਰਕਾਰ ਜ਼ਬਰ ਕਰਕੇ ਰੋਕਾਂ ਲਾਉਂਦੀ ਆ, ਉੱਥੇ ਫਿਰ ਆਪਣਾ ਪ੍ਰਦਰਸ਼ਨ ਸ਼ੁਰੂ ਕਰ ਦੇਣਾ ਚਾਹੀਦਾ ਪੀਸਫੁਲੀ ਢੰਗ ਨਾਲ। ਇਹਦੇ ਨਾਲ ਨਾਲ ਜਿਹੜਾ ਭਗਵੰਤ ਮਾਨ ਆ ਜਿਹੜਾ ਰਚ ਰਿਹਾ ਹੈਗਾ ਪਾਣੀ ਵਾਲੇ ਮੁੱਦੇ ਤੇ ਜੋ ਕੁਝ ਵੀ ਕਰ ਰਿਹਾ ਹੈਗਾ, ਜਦੋਂ ਸੇਫਟੀ ਡੈਮ ਐਕਟ ਆਇਆ ਸੀ ਦੋ ਹਜ਼ਾਰ ਇੱਕੀ ਤੋਂ ਬਾਅਦ, ਉਦੋਂ ਤਾਂ ਪਾਰਲੀਮੈਂਟ ਵਿੱਚ ਇੱਕ ਵੀ ਸ਼ਬਦ ਨਹੀਂ ਸੀ ਕਿਹਾ ਹੈਗਾ। ਸੋ ਕੇਂਦਰ ਇਹਦੀ ਚੀਚੀ ਤੇ ਲਹੂ ਲਾ ਕੇ ਇਹਨੂੰ ਸ਼ਹੀਦ ਕਰਨਾ ਚਾਹੁੰਦੀ ਹੈ। ਇਹ ਕੁਝ ਵੀ ਨਹੀਂ ਹੈਗਾ ਇਹਦੀਆਂ ਗੱਲਾਂ ਵਿੱਚ। ਤਾਂ ਅਸੀਂ ਮੀਡੀਆ ਨੂੰ ਕਹਾਂਗੇ, ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਸਾਡੀਆਂ ਵੀਡੀਓ ਵੀ ਚਲਾ ਦਿਓ। ਅਸੀਂ ਭਗਵੰਤ ਮਾਨ ਸਰਕਾਰ ਦੇ ਹਰ ਤਰ੍ਹਾਂ ਦਾ ਜ਼ੁਲਮ ਜ਼ਬਰ ਸਬਰ ਨਾਲ ਸਹਾਂਗੇ। ਸਿਰ ਕਲਮ ਤਾਂ ਹੋਊਗਾ ਭਗਵੰਤ ਮਾਨ ਜੀ, ਪਰ ਤੁਹਾਡੇ ਅਗਾੜੀ ਝੁਕੂਗਾ ਨਹੀਂ। ਔਰ ਯਾਦ ਰੱਖਿਓ, ਪੰਜਾਬੀਆਂ ਤੋਂ ਵੱਡਾ ਕੋਈ ਨਹੀਂ ਹੈ। ਪੰਜਾਬ ਜਾਬਰਾਂ ਦਾ ਪਹਿਲੋਂ ਵੀ ਜਵਾਬ ਦਿੰਦਾ ਰਿਹਾ ਤੇ ਅੱਗੇ ਵੀ ਜਵਾਬ ਪੀਸਫੁਲੀ ਢੰਗ ਨਾਲ, ਪੁਰਅਮਨ ਢੰਗ ਨਾਲ ਦਿੰਦਾ ਰਹੇਗਾ। ਪੰਜਾਬੀਆਂ ਨੂੰ ਇਹ ਅਪੀਲ ਕਰਦੇ ਆ ਵੀ ਇਸ ਜ਼ਬਰ। ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਵੱਲੋਂ ਜਿਹੜਾ ਸ਼ੰਭੂ ਥਾਣੇ ਅੱਗੇ ਇੱਕ ਦਿਨ ਦਾ ਧਰਨਾ ਲਾ ਕੇ ਜਿਹੜਾ ਸ਼ੰਭੂ ਤੇ ਖਨੌਰੀ ਪੁਲਿਸ ਜ਼ਬਰ ਕੀਤਾ ਸੀਗਾ, ਉਸ ਜ਼ਬਰ ਦੇ ਵਿਰੁੱਧ ਆਵਾਜ਼ ਚੱਕਣੀ ਸੀਗੀ। ਜਿਨ੍ਹਾਂ ਅਧਿਕਾਰੀਆਂ ਨੇ ਆਗੂਆਂ ਤੇ ਤਸ਼ੱਦਦ ਕੀਤਾ, ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ ਤੇ ਤਸ਼ੱਦਦ ਕੀਤਾ, ਉਹਨਾਂ ਖਿਲਾਫ ਆਵਾਜ਼ ਚੁੱਕਣੀ, ਉਹਨਾਂ ਖਿਲਾਫ ਕਾਰਵਾਈ ਹੋਵੇ। ਹਰ ਤਰ੍ਹਾਂ ਦਾ ਸਮਾਨ ਟਰੈਕਟਰ ਟਰਾਲੀ ਤੋਂ ਲੈ ਕੇ ਜਿਹੜਾ ਸਰਕਾਰ ਨੇ ਖਰਾਬ ਕੀਤਾ ਹੈਗਾ, ਉਹਦੀ ਭਰਪਾਈ ਦਾ ਸਵਾਲ ਸੀਗਾ ਇਹ। ਔਰ ਇਹਦੇ ਨਾਲ ਦੀਆਂ ਹੋਰ ਜੁੜੀਆਂ ਹੋਈਆਂ ਮੰਗਾਂ ਨੂੰ ਲੈ ਕੇ ਜਿਹੜਾ ਸ਼ੰਭੂ ਥਾਣੇ ਅੱਗੇ ਲੱਗਣਾ ਸੀਗਾ ਧਰਨਾ, ਉਹਨੂੰ ਖਤਮ ਕਰਾਉਣ ਵਾਸਤੇ ਮੈਂ ਜਿਵੇਂ ਤੁਹਾਨੂੰ ਕੱਲ ਵੀ ਕਿਹਾ ਸੀਗਾ ਵੀ ਭਗਵੰਤ ਮਾਨ ਦੇ ਰਾਜ ਨਹੀਂ ਹੈਗਾ, ਇਹ ਪੁਲਿਸ ਰਾਜ ਬਣਾ ਦਿੱਤਾ ਗਿਆ। ਕੇਂਦਰ ਤੇ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਨੇ ਰਲ ਕੇ ਅੱਜ ਪੁਲਿਸ ਰਾਜ ਬਣਾਇਆ ਗਿਆ ਵਾ। ਔਰ ਉਹਦੇ ਤਹਿਤ ਹੀ ਅੱਜ ਸਵੇਰੇ ਬਹੁਤ ਸਾਰੇ ਦਰਜਨਾਂ ਕਿਸਾਨ ਲੀਡਰਾਂ ਨੂੰ ਘਰੋਂ ਗ੍ਰਿਫਤਾਰ ਕਰ ਲਿਆ ਗਿਆ, ਜਿਵੇਂ ਮਨਜੀਤ ਸਿੰਘ ਰਾਏ ਆ, ਦਲਬਾਰ ਸਿੰਘ ਗਿੱਲ ਆ, ਇਸ ਤਰੀਕੇ ਨਾਲ ਹਰਵਿੰਦਰ ਸਿੰਘ ਮਸਾਣੀਆਂ ਵਾ, ਕਾਕਾ ਸਿੰਘ ਕੋਟਲਾ ਵਾ, ਔਰ ਡੱਲੇਵਾਲ ਸਾਹਿਬ ਨੂੰ ਘਰੇ ਡਿਟੇਨ ਕੀਤਾ ਗਿਆ ਵਾ, ਹਰਦੋ ਝੰਡੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤਰੀਕੇ ਨਾਲ ਲਗਭਗ ਕਹਿ ਲਓ ਪੂਰੇ ਪੰਜਾਬ ਦੇ ਅੰਦਰ ਬਹੁਤ ਸਾਰੇ ਸ਼ਾਇਦ ਨਾਂ ਰਹਿ ਵੀ ਜਾਣ, ਦਰਜਨਾਂ ਗ੍ਰਿਫਤਾਰੀਆਂ ਜ਼ਿਲ੍ਹੇ ਵਾਲੇ, ਜ਼ੋਨਾਂ ਵਾਲੇ ਆਗੂਆਂ ਦੀਆਂ ਕੀਤੀਆਂ ਔਰ ਲਗਾਤਾਰ ਛਾਪੇਮਾਰੀ ਜਾਰੀ ਹੈਗੀ ਆ। ਅਸੀਂ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵੀ ਕੱਲ ਪੰਜਾਬੀਓ ਇਸ ਪੁਲਿਸ ਰਾਜ ਦੇ ਖਿਲਾਫ ਆਵਾਜ਼ ਚੱਕਣ ਲਈ, ਇਸ ਜ਼ਬਰ ਦੇ ਖਿਲਾਫ ਆਵਾਜ਼ ਚੱਕਣ ਲਈ ਔਰ ਜਮਹੂਰੀਅਤ ਬਹਾਲ ਕਰਨ ਲਈ ਜਿਹੜਾ ਵਾ ਸਾਨੂੰ ਪਿੰਡਾਂ ਤੋਂ ਨਿਕਲ ਕੇ ਸ਼ੰਭੂ ਵੱਲ, ਸ਼ੰਭੂ ਥਾਣੇ ਵੱਲ ਨੂੰ ਚਾਲੇ ਪਾਉਣੇ ਚਾਹੀਦੇ ਆ। ਔਰ ਜਿੱਥੇ ਸਰਕਾਰ ਜ਼ਬਰ ਕਰਕੇ ਰੋਕਦੀ ਆ, ਉੱਥੇ ਸਾਡਾ ਪੀਸਫੁਲੀ ਢੰਗ ਨਾਲ ਪ੍ਰਦਰਸ਼ਨ ਹੋਣਾ ਚਾਹੀਦਾ ਹੈ। ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਕੱਲ ਸਾਨੂੰ ਸ਼ੰਭੂ ਜਿਹੜਾ ਥਾਣੇ ਧਰਨਾ ਲੱਗਾ ਲਾਉਣਾ, ਉਧਰ ਨਿਕਲਣਾ ਚਾਹੀਦਾ। ਤੋ ਜਿੱਥੇ ਸਰਕਾਰ ਜ਼ਬਰ ਕਰਕੇ ਰੋਕਾਂ ਲਾਉਂਦੀ ਆ, ਉੱਥੇ ਫਿਰ ਆਪਣਾ ਪ੍ਰਦਰਸ਼ਨ ਸ਼ੁਰੂ ਕਰ ਦੇਣਾ ਚਾਹੀਦਾ ਪੀਸਫੁਲੀ ਢੰਗ ਨਾਲ। ਇਹਦੇ ਨਾਲ ਨਾਲ ਜਿਹੜਾ ਭਗਵੰਤ ਮਾਨ ਆ ਜਿਹੜਾ ਰਚ ਰਿਹਾ ਹੈਗਾ ਪਾਣੀ ਵਾਲੇ ਮੁੱਦੇ ਤੇ ਜੋ ਕੁਝ ਵੀ ਕਰ ਰਿਹਾ ਹੈਗਾ, ਜਦੋਂ ਸੇਫਟੀ ਡੈਮ ਐਕਟ ਆਇਆ ਸੀ ਦੋ ਹਜ਼ਾਰ ਇੱਕੀ ਤੋਂ ਬਾਅਦ, ਉਦੋਂ ਤਾਂ ਪਾਰਲੀਮੈਂਟ ਵਿੱਚ ਇੱਕ ਵੀ ਸ਼ਬਦ ਨਹੀਂ ਸੀ ਕਿਹਾ ਹੈਗਾ। ਸੋ ਕੇਂਦਰ ਇਹਦੀ ਚੀਚੀ ਤੇ ਲਹੂ ਲਾ ਕੇ ਇਹਨੂੰ ਸ਼ਹੀਦ ਕਰਨਾ ਚਾਹੁੰਦੀ ਹੈ। ਇਹ ਕੁਝ ਵੀ ਨਹੀਂ ਹੈਗਾ ਇਹਦੀਆਂ ਗੱਲਾਂ ਵਿੱਚ। ਤਾਂ ਅਸੀਂ ਮੀਡੀਆ ਨੂੰ ਕਹਾਂਗੇ, ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਸਾਡੀਆਂ ਵੀਡੀਓ ਵੀ ਚਲਾ ਦਿਓ। ਅਸੀਂ ਭਗਵੰਤ ਮਾਨ ਸਰਕਾਰ ਦੇ ਹਰ ਤਰ੍ਹਾਂ ਦਾ ਜ਼ੁਲਮ ਜ਼ਬਰ ਸਬਰ ਨਾਲ ਸਹਾਂਗੇ। ਸਿਰ ਕਲਮ ਤਾਂ ਹੋਊਗਾ ਭਗਵੰਤ ਮਾਨ ਜੀ, ਪਰ ਤੁਹਾਡੇ ਅਗਾੜੀ ਝੁਕੂਗਾ ਨਹੀਂ।
ਔਰ ਯਾਦ ਰੱਖਿਓ, ਪੰਜਾਬੀਆਂ ਤੋਂ ਵੱਡਾ ਕੋਈ ਨਹੀਂ ਹੈ। ਪੰਜਾਬ ਜਾਬਰਾਂ ਦਾ ਪਹਿਲੋਂ ਵੀ ਜਵਾਬ ਦਿੰਦਾ ਰਿਹਾ ਤੇ ਅੱਗੇ ਵੀ ਜਵਾਬ ਪੀਸਫੁਲੀ ਢੰਗ ਨਾਲ, ਪੁਰਅਮਨ ਢੰਗ ਨਾਲ ਦਿੰਦਾ ਰਹੇਗਾ। ਪੰਜਾਬੀਆਂ ਨੂੰ ਇਹ ਅਪੀਲ ਕਰਦੇ ਆ ਵੀ ਇਸ ਜ਼ਬਰ ਦੇ ਵਿਰੁੱਧ ਉੱਠੋ, ਆਵਾਜ਼ ਉਠੋ ਤੇ ਘਰਾਂ ਤੋਂ ਨਿਕਲੋ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਵੱਲੋਂ ਜਿਹੜਾ ਸ਼ੰਭੂ ਥਾਣੇ ਅੱਗੇ ਇੱਕ ਦਿਨ ਦਾ ਧਰਨਾ ਲਾ ਕੇ ਜਿਹੜਾ ਸ਼ੰਭੂ ਤੇ ਖਨੌਰੀ ਪੁਲਿਸ ਜ਼ਬਰ ਕੀਤਾ ਸੀਗਾ, ਉਸ ਜ਼ਬਰ ਦੇ ਵਿਰੁੱਧ ਆਵਾਜ਼ ਚੱਕਣੀ ਸੀਗੀ। ਜਿਨ੍ਹਾਂ ਅਧਿਕਾਰੀਆਂ ਨੇ ਆਗੂਆਂ ਤੇ ਤਸ਼ੱਦਦ ਕੀਤਾ, ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ ਤੇ ਤਸ਼ੱਦਦ ਕੀਤਾ, ਉਹਨਾਂ ਖਿਲਾਫ ਆਵਾਜ਼ ਚੁੱਕਣ, ਉਹਨਾਂ ਖਿਲਾਫ ਕਾਰਵਾਈ ਹੋਵੇ। ਹਰ ਤਰ੍ਹਾਂ ਦਾ ਸਮਾਨ ਟਰੈਕਟਰ ਟਰਾਲੀ ਤੋਂ ਲੈ ਕੇ ਜਿਹੜਾ ਸਰਕਾਰ ਨੇ ਖਰਾਬ ਕੀਤਾ ਹੈਗਾ, ਉਹਦੀ ਭਰਪਾਈ ਦਾ ਸਵਾਲ ਸੀਗਾ ਇਹ। ਔਰ ਇਹਦੇ ਨਾਲ ਦੀਆਂ ਹੋਰ ਜੁੜੀਆਂ ਹੋਈਆਂ ਮੰਗਾਂ ਨੂੰ ਲੈ ਕੇ ਜਿਹੜਾ ਸ਼ੰਭੂ ਥਾਣੇ ਅੱਗੇ ਲੱਗਣਾ ਸੀਗਾ ਧਰਨਾ, ਉਹਨੂੰ ਖਤਮ ਕਰਾਉਣ ਵਾਸਤੇ ਮੈਂ ਜਿਵੇਂ ਤੁਹਾਨੂੰ ਕੱਲ੍ਹ ਵੀ ਕਿਹਾ ਸੀਗਾ ਵੀ ਭਗਵੰਤ ਮਾਨ ਦੇ ਰਾਜ ਨਹੀਂ ਹੈਗਾ, ਇਹ ਪੁਲਿਸ ਰਾਜ ਬਣਾ ਦਿੱਤਾ ਗਿਆ। ਕੇਂਦਰ ਤੇ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਨੇ ਰਲ ਕੇ ਅੱਜ ਪੁਲਿਸ ਰਾਜ ਬਣਾਇਆ ਗਿਆ ਵਾ। ਔਰ ਉਹਦੇ ਤਹਿਤ ਹੀ ਅੱਜ ਸਵੇਰੇ ਬਹੁਤ ਸਾਰੇ ਦਰਜਨਾਂ ਕਿਸਾਨ ਲੀਡਰਾਂ ਨੂੰ ਘਰੋਂ ਗ੍ਰਿਫਤਾਰ ਕਰ ਲਿਆ ਗਿਆ, ਜਿਵੇਂ ਮਨਜੀਤ ਸਿੰਘ ਰਾਏ ਆ, ਦਲਬਾਰ ਸਿੰਘ ਗਿੱਲ ਆ, ਇਸ ਤਰੀਕੇ ਨਾਲ ਹਰਵਿੰਦਰ ਸਿੰਘ ਮਸਾਣੀਆਂ ਵਾ, ਕਾਕਾ ਸਿੰਘ ਕੋਟਲਾ ਵਾ, ਔਰ ਡੱਲੇਵਾਲ ਸਾਹਿਬ ਨੂੰ ਘਰੇ ਡਿਟੇਨ ਕੀਤਾ ਗਿਆ ਵਾ, ਹਰਦੋ ਝੰਡੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤਰੀਕੇ ਨਾਲ ਲਗਭਗ ਕਹਿ ਲਓ ਪੂਰੇ ਪੰਜਾਬ ਦੇ ਅੰਦਰ ਬਹੁਤ ਸਾਰੇ ਸ਼ਾਇਦ ਨਾਂ ਰਹਿ ਵੀ ਜਾਣ, ਦਰਜਨਾਂ ਗ੍ਰਿਫਤਾਰੀਆਂ ਜ਼ਿਲ੍ਹੇ ਵਾਲੇ, ਜ਼ੋਨਾਂ ਵਾਲੇ ਆਗੂਆਂ ਦੀਆਂ ਕੀਤੀਆਂ ਔਰ ਲਗਾਤਾਰ ਛਾਪੇਮਾਰੀ ਜਾਰੀ ਹੈਗੀ ਆ। ਅਸੀਂ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵੀ ਕੱਲ੍ਹ ਪੰਜਾਬੀਓ ਇਸ ਪੁਲਿਸ ਰਾਜ ਦੇ ਖਿਲਾਫ ਆਵਾਜ਼ ਚੱਕਣ ਲਈ, ਇਸ ਜ਼ਬਰ ਦੇ ਖਿਲਾਫ ਆਵਾਜ਼ ਚੱਕਣ ਲਈ ਔਰ ਜਮਹੂਰੀਅਤ ਬਹਾਲ ਕਰਨ ਲਈ ਜਿਹੜਾ ਵਾ ਸਾਨੂੰ ਪਿੰਡਾਂ ਤੋਂ ਨਿਕਲ ਕੇ ਸ਼ੰਭੂ ਵੱਲ, ਸ਼ੰਭੂ ਥਾਣੇ ਵੱਲ ਨੂੰ ਚਾਲੇ ਪਾਉਣੇ ਚਾਹੀਦੇ ਆ। ਔਰ ਜਿੱਥੇ ਸਰਕਾਰ ਜ਼ਬਰ ਕਰਕੇ ਰੋਕਦੀ ਆ, ਉੱਥੇ ਸਾਡਾ ਪੀਸਫੁਲੀ ਢੰਗ ਨਾਲ ਪ੍ਰਦਰਸ਼ਨ ਹੋਣਾ ਚਾਹੀਦਾ ਹੈ। ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਕੱਲ੍ਹ ਸਾਨੂੰ ਸ਼ੰਭੂ ਜਿਹੜਾ ਥਾਣੇ ਧਰਨਾ ਲੱਗਾ ਲਾਉਣਾ, ਉਧਰ ਨਿਕਲਣਾ ਚਾਹੀਦਾ। ਤੋ ਜਿੱਥੇ ਸਰਕਾਰ